ਤੁਸੀਂ ਸਾਰੇ BJP ਦੇ ਏਜੰਟ ਹੋ, ਤੁਸੀਂ ਉਹਨਾਂ ਦੇ ਇਸ਼ਾਰਿਆਂ ਦੇ ਉੱਤੇ ਕੰਮ।
ਜਿਹੜੀ ਪਾਰਟੀ ਨਾਲ ਰਹੇ ਆ ਇੰਨਾ ਚਿਰ, ਤੁਸੀਂ ਵਜ਼ੀਰੀਆਂ ਮਾਨੀਆਂ, ਹੋਰ ਸਾਰੀਆਂ ਸੁੱਖ ਸਹੂਲਤਾਂ ਲਈਆਂ, ਉਸ ਪਾਰਟੀ ਨੂੰ ਅੱਜ ਤੁਸੀਂ ਕਹੋ ਵੀ ਉਹਦੇ ਫਲਾਨਾ ਏਜੰਟ ਆ, ਧਿਉਂਕਾ ਏਜੰਟ ਆ। ਏਜੰਟੀ ਦੀ ਜ਼ਿੰਮੇਵਾਰੀ ਤਾਂ ਫਿਰ ਸਭ ਤੋਂ ਪਹਿਲਾਂ ਜੇ BJP ਨਾਲ ਸਾਡੇ ਸਮਝੌਤੇ ਰਹੇ ਆ ਤੇ ਫਿਰ ਪਾਰਟੀ ਪ੍ਰਧਾਨ ਤੇ ਆਉਂਦੀ ਹੈ ਗੱਲ ਇਹ।
ਮਲੂਕਾ ਸਾਹਿਬ ਹੋਣੀ ਸਭ ਤੋਂ ਪਹਿਲਾਂ ਤਾਂ ਇਹੀ ਨਹੀਂ ਆਪਣੇ ਪਰਿਵਾਰ ਨੂੰ ਹੀ ਰੋਕ ਪਾਏ, ਆਪਣੇ ਬੱਚਿਆਂ ਨੂੰ ਹੀ ਰੋਕ ਪਾਏ, ਉਹਨਾਂ ਨੂੰ BJP ਦੇ ਵਿੱਚ ਭੇਜਤਾ।
ਦੇਖੋ, ਹਰ ਬੰਦਾ ਇੰਡੀਪੈਂਡੈਂਟ ਹੈ, ਬੱਚੇ ਵੀ ਹਰ ਬੰਦੇ ਦੇ ਭਰਾ ਵੀ ਇੰਡੀਪੈਂਡੈਂਟ ਹੈ, ਬੱਚੇ ਵੀ ਇੰਡੀਪੈਂਡੈਂਟ ਹੈ। ਮੈਂ ਤਾਂ ਕਿਸੇ ਪਾਸੇ ਨਹੀਂ ਗਿਆ, ਮੈਂ ਤਾਂ ਮਦਦ ਨਹੀਂ ਕੀਤੀ। ਪਹਿਲਾ ਬੰਦਾ ਹੋਊ ਮੈਂ ਪੰਜਾਬ 'ਚ ਜਿਹਨੇ ਆਪਦੇ ਨੂੰਹ ਪੁੱਤ ਦੀ ਇਲੈਕਸ਼ਨ ਦੇ ਵਿੱਚ ਮਦਦ ਨਹੀਂ ਕੀਤੀ, ਇਹਨਾਂ ਦੀ ਮੁਖਾਲਫਤ ਨਹੀਂ ਕੀਤੀ, ਅਕਾਲੀ ਦਲ ਨੂੰ ਵੋਟਾਂ ਪਾਈਆਂ ਨੇ ਆਪਦੀਆਂ।
Parampal ਕੌਰ ਉਹਨਾਂ ਦਾ ਇਹ ਬਿਆਨ ਸੀ ਕਿ ਮਲੂਕਾ ਸਾਹਿਬ ਉਹਨਾਂ ਦੀ ਸਾਨੂੰ ਪੂਰੀ ਦਿਸ਼ਾ ਨਿਰਦੇਸ਼ ਹੈਗੀ ਹੈ, ਉਹਨਾਂ ਦਾ ਸਾਥ ਸਾਨੂੰ।
ਉਹਨਾਂ ਦਾ ਇਹੀ ਕਹਿਣਾ ਬਣਦਾ ਸੀ, ਉਹਨਾਂ ਬੱਚਿਆਂ ਦਾ ਇਹੀ ਕਹਿਣਾ ਬਣਦਾ ਸੀ।
ਬਾਦਲ ਕਹਿੰਦਾ ਇੰਨਾ ਇੱਜ਼ਤ ਮਾਣ ਮਲੂਕਾ ਉਹਨਾਂ ਨੂੰ ਦਿੱਤਾ, ਇੰਨਾ ਕੁਝ ਦਿੱਤਾ, ਤਾਂ ਮਲੂਕਾ ਹੋਣੀ ਕਿਉਂ ਸਿਰਫ ਇੱਕ ਟਿਕਟ ਪਿੱਛੇ ਕਹਿੰਦੇ ਕਿ
ਇੱਕ ਗੱਲ ਦੀ ਬੜੀ ਹਾਸੋਹੀਣੀ ਪੋਜੀਸ਼ਨ ਆਉਂਦੀ ਹੈ, ਕਹਿੰਦੇ ਜੀ ਅਕਾਲੀ ਦਲ ਨੂੰ ਮਲੂਕਾ ਸਾਹਿਬ ਨੂੰ ਬਹੁਤ ਕੁਝ ਦਿੱਤਾ। ਮਲੂਕਾ ਸਾਹਿਬ ਨੇ 48 ਆਪਣੀ ਜ਼ਿੰਦਗੀ ਦੇ ਕੀਮਤੀ ਸਾਲ ਬਾਦਲ ਫੈਮਿਲੀ ਦੀ ਖਾਤਰ ਕਹਿ ਲਓ, ਚਾਹੇ ਅਕਾਲੀ ਦਲ ਦੀ ਖਾਤਰ ਕਹਿ ਲਓ, ਲਾਏ ਨੇ। ਅਸੀਂ ਕੁਝ ਨਹੀਂ ਕੀਤਾਗਾ ਅਕਾਲੀ ਦਲ ਦੀ ਖਾਤਰ। ਜੇ ਅਕਾਲੀ ਦਲ ਨੂੰ ਉਹਨਾਂ ਨੇ ਦਿੱਤਾ, ਵਰਕਰਾਂ ਨੂੰ ਦਿੱਤਾ, ਤੇ ਅਕਾਲੀ ਦਲ ਨੇ ਉਹਨਾਂ ਨੂੰ ਦੇਣ ਜੋਗੇ ਵੀ ਕੀਤਾ। ਜਿਹੜੇ ਬੰਦੇ ਬਾਕੀ ਨੇ, ਜੇ ਅਸੀਂ ਕਹੀਏ ਉਹਨਾਂ ਦੇ ਪਰਿਵਾਰ ਦੇ, ਉਹਨਾਂ ਦੀ ਕਿਹੜੀ ਕੁਰਬਾਨੀ ਹੈ ਪਾਰਟੀ ਲਈ? ਸਰਦਾਰ ਸੁਖਬੀਰ ਸਿੰਘ ਬਾਦਲ ਦੀ ਕਿਹੜੀ ਕੁਰਬਾਨੀ ਹੈ ਜਾਂ ਬੀਬੀ ਹਰਸਿਮਰਤ ਦੀ ਕੀ ਕੁਰਬਾਨੀ ਹੈ?
ਅਕਾਲੀ ਦਲ ਨੇ ਹੀ IAS ਵੀ ਕਹਿੰਦੇ ਮਲੂਕਾ ਸਾਹਿਬ ਦੀ ਨੂੰਹ ਨੂੰ IAS ਵੀ ਕਹਿੰਦੇ ਅਕਾਲੀ ਦਲ ਨੇ ਬਣਾਇਆ। ਜੇ ਪ੍ਰਕਾਸ਼ ਸਿੰਘ ਬਾਦਲ ਨਾ ਹੁੰਦੇ ਤਾਂ ਇਹ ਸ਼ਾਇਦ ਸੰਭਵ
ਨਹੀਂ। ਨਹੀਂ, ਜਿਹੜੇ ਬਾਕੀ ਬਣੇ ਉਹ ਕਿਹੜਾ ਰਿਸ਼ਤੇਦਾਰ ਸੀਗੇ? ਉਹ ਕਿਹੜਾ ਕਿਸੇ ਲੀਡਰ ਦੇ ਰਿਸ਼ਤੇਦਾਰ ਸੀ? ਹੋਰ ਵੀ ਬਣੇ IAS।
ਇੱਥੋਂ ਤੱਕ ਕਹਿ ਦਿੱਤਾ, ਕਹਿੰਦੇ ਜਿਹੜੇ BJP ਜਾ ਰਹੇ ਉਹਨਾਂ ਨੂੰ ਆਪਣਾ DNA test ਕਰਾਉਣਾ ਚਾਹੀਦਾ।
ਚਲੋ ਕਰਾ ਲੈਣ ਟੈਸਟ, ਜਿਹੜੇ BJP ਨਾਲ ਹੁਣ ਤਾਂ ਯਾਰੀਆਂ ਰਹੀਆਂ ਉਹਨਾਂ ਦਾ ਕੀ ਹਾਲ? ਇਹ ਹੁਣ ਤਾਂ ਹੀ BJP ਦਾ ਹੀ ਸਾਰਾ ਕੁਝ ਦਿੱਤਾ, ਖਾਂਦੇ ਪੀਂਦੇ ਰਹੇ, ਹੁਣ ਖਾ ਪੀ ਕੇ ਤਾਂ ਹਰਾਮ ਨਹੀਂ ਕਰਨਾ ਚਾਹੀਦਾ।
ਸੈਟਿੰਗ ਵੀ ਤੁਸੀਂ ਕਰਾਈ ਹੈ, ਕਹਿੰਦੇ ਨੂੰਹ ਪੁੱਤਰ ਨੂੰ ਵੀ ਤੁਸੀਂ ਉਹ ਭੇਜਿਆ, ਪਿੱਛੋਂ ਬੈਕਿੰਗ ਤੁਹਾਡੀ। ਪ੍ਰੈਸ ਕਾਨਫਰੰਸ ਕਿਹਾ ਕਿ ਸੁਖਬੀਰ ਬਾਦਲ ਨੇ ਮਾਫੀ ਨਹੀਂ ਮੰਗੀ, ਕੀ ਵਾਕਈ ਸੱਚ ਹੈ ਕਿ ਉਹ ਮਾਫੀ ਅਕਾਲ ਤਖਤ ਸਾਹਿਬ ਦੇ ਉੱਤੇ ਨਹੀਂ ਹੈ?
ਜਿਹੜਾ ਅਕਾਲ ਤਖਤ ਤੋਂ ਮਾਫੀ ਦਾ ਇੱਕ ਸਿਸਟਮ ਹੈ, ਜਿਹੜਾ ਬੀਬੀ ਜਗੀਰ ਕੌਰ ਨੇ ਤੁਹਾਨੂੰ ਦੱਸਤਾ ਸਾਰਾ, ਉਹੀ ਸਿਸਟਮ ਹੈ। ਜੇ ਮੰਗਣੀ ਹੈ ਤਾਂ ਫਿਰ ਉਸ ਲੋਟ ਮੰਗੋ, ਉਹ ਭਾਵੇਂ ਰੋਜ਼ ਮੰਗ ਲਓ, ਕੋਈ ਉਠਾਉਂਦਾ ਤਾਂ ਨਹੀਂ ਹੈਗਾ ਜਾ ਕੇ ਉੱਥੇ।
ਇੰਨਾ ਕੁਝ ਚੱਲ ਰਿਹਾ ਸੀ ਮਲੂਕਾ ਸਾਹਿਬ, ਤਾਂ ਕਿਉਂ ਚੁੱਪ ਰਹੇ? ਪਹਿਲਾਂ ਇਹ ਸਾਰੇ ਲੀਡਰ ਉਦੋਂ ਕਿਉਂ ਨਹੀਂ ਬੋਲੇ ਜਦੋਂ ਇਲੈਕਸ਼ਨਾਂ ਵੀ ਲੜ ਲਏ, ਇਹ 22 ਦੀਆਂ ਚੋਣਾਂ ਵੀ ਲੜ ਲਵੇ, ਇਹ 24 ਦੀਆਂ ਲੋਕ ਸਭਾ ਵੀ ਲੜ ਲਏ, ਉਦੋਂ ਕਿਉਂ ਨਹੀਂ ਬੋਲੇ, ਹੁਣ ਕਿਉਂ ਬੋਲਣਾ ਸ਼ੁਰੂ ਕਰ? ਅਕਾਲੀ ਦਲ ਦੇ ਵਿੱਚ ਖਿਲਾਰੇ ਪਏ ਹੋਏ ਨੇ। ਇੱਕ ਪਾਸੇ ਜੋ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ, ਉਹ ਕਹਿ ਰਹੇ ਨੇ ਕਿ ਅਕਾਲੀ ਦਲ ਦੇ ਵਿੱਚ ਅਸੀਂ ਮਜ਼ਬੂਤੀ ਲੈ ਕੇ ਆਉਣੀ ਆ, ਔਰ ਉਸ ਸਭ ਦੇ ਵਿਚਕਾਰ Sikandar Singh Maluka ਹੋਣੀ ਸਾਡੇ ਨਾਲ ਮੌਜੂਦ ਨੇ। ਮਲੂਕਾ ਸਾਹਿਬ, ਕਿਵੇਂ ਵੇਖ ਰਹੇ ਹੋ ਜੋ ਇਸ ਵੇਲੇ ਸਥਿਤੀ ਚੱਲ ਰਹੀ ਹੈ? ਅਕਾਲੀ ਦਲ ਚੰਡੀਗੜ੍ਹ ਦੇ ਵਿੱਚ ਜਿਹੜੀਆਂ ਮੀਟਿੰਗਾਂ ਕਰਦਾ, ਉਹ ਕਹਿੰਦੇ ਕਿ ਤੁਸੀਂ ਸਾਰੇ BJP ਦੇ ਏਜੰਟ ਹੋ, ਤੁਸੀਂ ਉਹਨਾਂ ਦੇ ਇਸ਼ਾਰਿਆਂ ਦੇ ਉੱਤੇ ਕੰਮ।
ਵੇਖੋ, 1996 ਤੋਂ ਲੈ ਕੇ ਅੱਜ ਤੱਕ ਦਾ ਇਤਿਹਾਸ ਪੜ੍ਹ ਲਓ ਵੀ ਕੌਣ BJP ਦਾ ਏਜੰਟ ਹੈ, ਕੌਣ ਨਹੀਂ ਏਜੰਟ ਹੈ। 1996 ਚ ਸਮਝੌਤੇ ਕਿਵੇਂ ਹੋਏ, ਉਦੋਂ ਤੋਂ ਲੈ ਕੇ ਅੱਜ ਤਾਈਂ ਚੱਲੀ ਚਲੋ। ਸਮਝੌਤੇ ਤਾਂ ਆ ਕੇ ਹੁਣ 22 ਚ ਹੀ ਟੁੱਟੇ ਆ ਨਾ, 22 ਚ ਵੀ ਆ, ਹੁਣ ਵੀ 24 ਚ ਹੁੰਦੇ ਹੁੰਦੇ ਰਹਿ ਗਏ। ਤੇ ਸੋ ਇਸ ਕਰਕੇ ਵੀ ਇਹ ਨਹੀਂ ਕਹਿਣਾ ਚਾਹੀਦਾ ਜਿਹੜੀ ਪਾਰਟੀ ਨਾਲ ਰਹੇ ਆ ਇੰਨਾ ਚਿਰ, ਤੁਸੀਂ ਵਜ਼ੀਰੀਆਂ ਮਾਨੀਆਂ, ਹੋਰ ਸਾਰੀਆਂ ਸੁੱਖ ਸਹੂਲਤਾਂ ਲਈਆਂ, ਉਸ ਪਾਰਟੀ ਨੂੰ ਅੱਜ ਤੁਸੀਂ ਕਹੋ ਵੀ ਉਹਦੇ ਫਲਾਨਾ ਏਜੰਟ ਹੈ, ਧਿਉਂਕਾ ਏਜੰਟ ਹੈ। ਏਜੰਟੀ ਦੀ ਜ਼ਿੰਮੇਵਾਰੀ ਤਾਂ ਫਿਰ ਸਭ ਤੋਂ ਪਹਿਲਾਂ ਜੇ BJP ਨਾਲ ਸਾਡੇ ਸਮਝੌਤੇ ਰਹੇ ਤਾਂ ਫਿਰ ਪਾਰਟੀ ਪ੍ਰਧਾਨ ਤੇ ਆਉਂਦੀ ਹੈ ਗੱਲ ਇਹ, ਕਿਉਂਕਿ ਉਹਦੇ ਬਿਨਾਂ ਤਾਂ ਸਮਝੌਤਾ ਹੀ ਨਹੀਂ ਹੋ ਸਕਦਾ।
ਤਾਂ ਤੁਹਾਡੇ ਉੱਤੇ ਸਿੱਧੇ ਸਵਾਲ ਖੜੇ ਕਰਦੇ ਨੇ, ਕਹਿੰਦੇ ਕਿ ਮਲੂਕਾ ਸਾਹਿਬ ਹੋਣੀ ਸਭ ਤੋਂ ਪਹਿਲਾਂ ਤਾਂ ਇਹੀ ਨਹੀਂ ਆਪਣੇ ਪਰਿਵਾਰ ਨੂੰ ਹੀ ਰੋਕ ਪਾਏ, ਆਪਣੇ ਬੱਚਿਆਂ ਨੂੰ ਹੀ ਰੋਕ ਪਾਏ, ਉਹਨਾਂ ਨੂੰ BJP ਦੇ ਵਿੱਚ ਭੇਜਤਾ।
ਜਦੋਂ ਬੇਇਨਸਾਫੀਆਂ ਹੋਣ ਲੱਗ ਜਾਣ, ਉਦੋਂ ਮੈਂ ਪਹਿਲਾਂ ਇਹ ਸਾਰੀ ਗੱਲ ਦੱਸਤੀ ਸੀ ਕਿ ਪਾਰਟੀ ਨੇ ਇੱਕ ਫੈਸਲਾ ਕੀਤਾ ਸੀ ਕਿ ਇੱਕ ਪਰਿਵਾਰ ਨੂੰ ਇੱਕ ਟਿਕਟ ਦਿੱਤੀ ਜਾਊਗੀ, ਦੋ ਨਹੀਂ ਦਿੱਤੀਆਂ ਜਾਣਗੀਆਂ। ਜੇ ਦੋ ਦਿੱਤੀਆਂ ਜਾਣਗੀਆਂ ਫਿਰ ਜਿਹੜੇ ਹੋਰ ਵੀ ਕਾਬਲ ਹੋਏ ਉਹਨਾਂ ਨੂੰ ਵੀ ਦਿੱਤੀਆਂ ਜਾਣਗੀਆਂ। ਸੋ ਉਸ ਫੈਸਲੇ ਤੋਂ ਪਾਰਟੀ ਪ੍ਰਧਾਨ ਭੱਜਿਆ। ਫਿਰ ਮੈਂ ਉਹਨੂੰ ਦੱਸਤਾ ਸੀ ਵੀ ਇਹ ਨਾਰਾਜ਼ ਹੈ, ਇਹਨਾਂ ਨੂੰ ਮਨਾ ਲਓ, ਇਹ ਨਹੀਂ। ਵੇਖੋ, ਹਰ ਬੰਦਾ ਇੰਡੀਪੈਂਡੈਂਟ ਹੈ, ਬੱਚੇ ਵੀ ਹਰ ਬੰਦੇ ਦੇ ਭਰਾ ਵੀ ਇੰਡੀਪੈਂਡੈਂਟ ਹੈ, ਬੱਚੇ ਵੀ ਇੰਡੀਪੈਂਡੈਂਟ ਹੈ। ਉਹ ਉਹਨਾਂ ਨੇ ਜਦੋਂ ਸਾਰੇ ਇਹਨਾਂ ਨੂੰ ਗੱਲ ਸਾਰੀ ਦੱਸਤੀ ਸੀ ਵੀ ਇਹ ਨਹੀਂ ਰਹਿਣਗੇ ਹੁਣ ਤੁਹਾਡੇ ਵਿੱਚ, ਕਿਉਂਕਿ ਤੁਸੀਂ ਇਹਨਾਂ ਨਾਲ ਬੇਇਨਸਾਫੀ ਕੀਤੀ ਹੈ। ਹੋਰ ਵੀ ਗੱਲਾਂ 'ਚ ਬੜੀਆਂ ਸੀ, ਇਕੱਲਾ ਇਹ ਟਿਕਟ ਵਾਲੀ ਗੱਲ ਨਹੀਂ ਸੀ, ਹੋਰ ਵੀ ਗੱਲਾਂ ਸੀ ਪਰਿਵਾਰ ਦੇ ਵਿੱਚ। ਪਰ ਚਲੋ ਉਹਨਾਂ ਦੀ ਮਰਜ਼ੀ, ਉਹਨਾਂ ਦੀ ਮਰਜ਼ੀ।
ਗੁੱਸਾ ਇਸੀ ਗੱਲ ਦਾ ਹੀ ਸੀ ਕਿ
ਮੈਂ ਤਾਂ ਕਿਸੇ ਪਾਸੇ ਨਹੀਂ ਗਿਆ, ਮੈਂ ਤਾਂ ਮਦਦ ਨਹੀਂ ਕੀਤੀ। ਪਹਿਲਾ ਬੰਦਾ ਹੋਊ ਮੈਂ ਪੰਜਾਬ 'ਚ ਜਿਹਨੇ ਆਪਦੇ ਨੂੰਹ ਪੁੱਤ ਦੀ ਇਲੈਕਸ਼ਨ ਦੇ ਵਿੱਚ ਮਦਦ ਨਹੀਂ ਕੀਤੀ, ਇਹਨਾਂ ਦੀ ਮੁਖਾਲਫਤ ਨਹੀਂ ਕੀਤੀ, ਅਕਾਲੀ ਦਲ ਨੂੰ ਵੋਟਾਂ ਪਾਈਆਂ ਨੇ ਆਪਦੀਆਂ। ਇਹੋ ਜਿਹਾ ਤਾਂ ਕੋਈ ਉਦਾਹਰਨ ਹੀ ਨਹੀਂ ਹੋਣੀ ਤੁਹਾਡੀ ਕਿਸੇ ਕੋਲੇ। ਕੋਈ ਬੰਦਾ ਵੀ ਨਹੀਂ ਹੋਊਗਾ ਵੀ ਜਿਹੜਾ ਪਰਿਵਾਰ ਦੇ ਮੈਂ ਜੀ ਚੋਣ ਲੜਦੇ ਹੋਣ, ਚਾਹੇ ਕਿਸੇ ਪਾਰਟੀ ਵੱਲੋਂ ਲੜਦੇ ਹੋਣ, ਬੰਦਾ ਅਖੀਰ ਹੰਭ ਕੇ ਆਖਦਾ ਚੱਲ ਘਰ ਦੇ ਆਪਾਂ ਇਹਨਾਂ ਦੀ ਮਦਦ ਕਰੀਏ।
Parampal ਕੌਰ ਉਹਨਾਂ ਦਾ ਇਹ ਬਿਆਨ ਸੀ ਕਿ ਮਲੂਕਾ ਸਾਹਿਬ ਉਹਨਾਂ ਦੀ ਸਾਨੂੰ ਪੂਰੀ ਦਿਸ਼ਾ ਨਿਰਦੇਸ਼ ਹੈਗੀ ਆ, ਉਹਨਾਂ ਦਾ ਸਾਥ ਸਾਨੂੰ।
ਉਹਨਾਂ ਦਾ ਇਹੀ ਕਹਿਣਾ ਬਣਦਾ ਸੀ, ਉਹਨਾਂ ਬੱਚਿਆਂ ਦਾ ਇਹੀ ਕਹਿਣਾ ਬਣਦਾ ਸੀ। ਪਰ ਮੇਰਾ ਕਿਤੇ ਵੀ ਉੱਥੋਂ ਪੁੱਛ ਲਓ, ਬਠਿੰਡੇ ਜ਼ਿਲ੍ਹੇ 'ਚ ਮੈਂ ਕਿਤੇ ਗਿਆ, ਕਿਸੇ ਪਿੰਡ ਗਿਆ, ਕਿਸੇ ਨੂੰ ਟੈਲੀਫੋਨ ਕੀਤਾ, ਕਿਸੇ ਨੂੰ ਕਿਹਾ ਵੋਟ ਦੀ ਖਾਤਰ, ਤੇ ਮੈਂ ਆਪਦੀਆਂ ਵੋਟਾਂ ਅਕਾਲੀ ਦਲ ਨੂੰ ਪਾਈਆਂ, ਮੈਂ ਹੁਣ ਵੀ ਕਹਿਣਾ।
ਅਕਾਲੀ ਦਲ ਕਹਿੰਦਾ ਇੰਨਾ ਇੱਜ਼ਤ ਮਾਣ ਮਲੂਕਾ ਉਹਨਾਂ ਨੂੰ ਦਿੱਤਾ, ਇੰਨਾ ਕੁਝ ਦਿੱਤਾ, ਤਾਂ ਮਲੂਕਾ ਹੋਣੀ ਕਿਉਂ ਸਿਰਫ ਇੱਕ ਟਿਕਟ ਪਿੱਛੇ ਕਹਿੰਦੇ ਕਿ
ਇੱਕ ਗੱਲ ਦੀ ਬੜੀ ਹਾਸੋਹੀਣੀ ਪੋਜੀਸ਼ਨ ਆਉਂਦੀ ਹੈ, ਕਹਿੰਦੇ ਜੀ ਅਕਾਲੀ ਦਲ ਨੂੰ ਮਲੂਕਾ ਸਾਹਿਬ ਨੂੰ ਬਹੁਤ ਕੁਝ ਦਿੱਤਾ। ਮਲੂਕਾ ਸਾਹਿਬ ਨੇ 48 ਆਪਣੀ ਜ਼ਿੰਦਗੀ ਦੇ ਕੀਮਤੀ ਸਾਲ ਬਾਦਲ ਫੈਮਿਲੀ ਦੀ ਖਾਤਰ ਕਹਿ ਲਓ, ਚਾਹੇ ਅਕਾਲੀ ਦਲ ਦੀ ਖਾਤਰ ਕਹਿ ਲਓ, ਲਾਏ ਨੇ। 48 ਸਾਲ ਮੈਂ 1975 ਚ ਪਹਿਲੀ ਕੈਦ ਕੱਟੀ ਸੀ ਐਮਰਜੈਂਸੀ 'ਚ, ਫਿਰ ਧਰਮ ਯੁੱਧ ਮੋਰਚੇ 'ਚ ਬਾਦਲ ਸਾਹਿਬ ਨਾਲ 3 ਮਹੀਨੇ ਲੁਧਿਆਣੇ ਜੇਲ੍ਹ 'ਚ ਰਿਹਾ। 15 ਸਾਲ ਮੈਂ 82 ਤੋਂ ਲੈ ਕੇ 97 ਤੱਕ ਬਾਦਲ ਸਾਹਿਬ ਨਾਲ ਐਜ ਗਨਮੈਨ ਵੀ ਕੰਮ ਕੀਤਾ ਸੀ। ਤਿੰਨ ਬੰਦਿਆਂ ਨੇ, ਜੋਰਾ ਸਿੰਘ ਮਾਨ ਹੁੰਦੇ ਸੀ, ਗਰਚਾ ਹੁੰਦਾ ਸੀ ਮਾਨ ਸਿੰਘ ਤੋਂ ਮੈਂ, ਅਸੀਂ ਬਦਲ ਕੇ ਦੋ ਜਾਣੇ। ਉਹਨਾਂ ਔਖਿਆਂ ਵੇਲਿਆਂ 'ਚ ਅਸੀਂ ਕੁਛ ਨਹੀਂ ਕੀਤਾ ਗਾ ਅਕਾਲੀ ਦਲ ਦੀ ਖਾਤਰ। ਜੇ ਅਕਾਲੀ ਦਲ ਨੂੰ ਉਹਨਾਂ ਨੇ ਦਿੱਤਾ, ਵਰਕਰਾਂ ਨੂੰ ਦਿੱਤਾ, ਤੇ ਅਕਾਲੀ ਦਲ ਨੇ ਉਹਨਾਂ ਨੂੰ ਦੇਣ ਜੋਗੇ ਵੀ ਕੀਤਾ। ਫਿਰ ਜਿਹੜੇ ਬੰਦੇ ਬਾਕੀ ਨੇ, ਜੇ ਅਸੀਂ ਕਹੀਏ ਉਹਨਾਂ ਦੇ ਪਰਿਵਾਰ ਦੇ, ਉਹਨਾਂ ਦੀ ਕਿਹੜੀ ਕੁਰਬਾਨੀ ਹੈ ਪਾਰਟੀ ਲਈ? ਸਰਦਾਰ ਸੁਖਬੀਰ ਸਿੰਘ ਬਾਦਲ ਦੀ ਕਿਹੜੀ ਕੁਰਬਾਨੀ ਹੈ, ਜਾਂ ਬੀਬੀ ਹਰਸਿਮਰਤ ਦੀ ਕੀ ਕੁਰਬਾਨੀ ਹੈ, ਜਾਂ ਫਿਰ ਉਹਨਾਂ ਦੇ ਹੋਰ ਜਿਹੜੇ ਪਰਿਵਾਰ ਦੇ ਮੈਂਬਰ ਆ ਉਹਨਾਂ ਦੀਆਂ ਕੀ ਕੁਰਬਾਨੀਆਂ ਨੇ? ਉਹਨਾਂ ਨੂੰ ਇਹਨਾਂ ਨੇ ਕੁਝ ਮਿਲਿਆ? ਜੇ ਉਹਨਾਂ ਨੇ ਕੀਤਾ ਤੇ ਬਾਦਲ ਸਾਹਿਬ ਨੂੰ ਵੀ ਪੰਥ ਨੇ ਬਹੁਤ ਕੁਝ ਦਿੱਤਾ।
ਇਹ ਵੀ ਕਹਿੰਦੇ
5 ਸਾਲ ਚੀਫ ਮਿਨਿਸਟਰ ਬਣਾਏ, ਉਹ ਲੋਕਾਂ ਨੇ ਬਣਾਏ, ਲੋਕਾਂ ਨੇ ਦਿੱਤਾ ਸਾਰਾ ਕੁਝ।
ਅਕਾਲੀ ਦਲ ਨੇ ਹੀ IAS ਵੀ ਕਹਿੰਦੇ ਮਲੂਕਾ ਸਾਹਿਬ ਦੀ ਨੂੰਹ ਨੂੰ IAS ਵੀ ਕਹਿੰਦੇ ਅਕਾਲੀ ਦਲ ਨੇ ਬਣਾਇਆ।
IAS ਸਾਡਾ 2 ਸਾਲ ਸਾਡੇ ਨਾਲ ਜ਼ਿਆਦਤੀ ਹੋਈ, 2 ਸਾਲ ਪਹਿਲਾਂ ਬਣ ਸਕਦੀ ਸੀ, ਉਹਦੀ ਸਾਨੂੰ ਸਜ਼ਾ ਅੱਜ ਤਾਈਂ ਉਹ ਵਿਚਾਰੀ ਲੜਕੀ ਨੂੰ ਮਿਲੀ ਗਈ। ਨਾ ਕਾਂਗਰਸ ਨੇ ਉਹਨੂੰ ਡੀਸੀ ਲਾਇਆ ਵੀ ਮਲੂਕੇ ਦੀ ਨੂੰਹ ਹੈ, ਨਾ ਆਪ ਵਾਲਿਆਂ ਨੇ ਉਹਨੂੰ ਡੀਸੀ ਲਾਇਆ ਵੀ ਮਲੂਕੇ ਦੀ ਨੂੰਹ ਹੈ। ਉਹ ਇੱਕ ਰੂਲ ਹੈ, ਇੱਕ ਕਲਾਸ 1 ਅਫਸਰ ਚੋਂ ਇੱਕ ਸਾਲ 'ਚ ਇੱਕ ਜਾਂ ਦੋ ਬੰਦੇ ਹਰ ਵਾਰੀ IAS ਬਣਨੇ ਹੀ ਹੁੰਦੇ ਆ, ਹਰ ਵਾਰੀ ਬਣਨੇ ਹੁੰਦੇ ਆ। ਉਹ ਕੋਈ ਤਾਂ ਵੀਡੀਓ ਹੀ ਆਖੀ ਜਾਂਦੇ ਆ, ਵੀਡੀਓ ਵੀ ਉਹ ਪੰਜਾਬ ਚੋਂ ਫਸਟ ਆਈ ਸੀ ਜਦੋਂ ਇਮਤਿਹਾਨ ਚੋਂ ਨਾ ਆਪਦੇ ਚੋਂ।
ਕਿ ਜੇ ਪ੍ਰਕਾਸ਼ ਸਿੰਘ ਬਾਦਲ ਨਾ ਹੁੰਦੇ ਤਾਂ ਇਹ ਸ਼ਾਇਦ ਸੰਭਵ ਨਹੀਂ।
ਨਹੀਂ ਨਹੀਂ ਨਹੀਂ, ਜਿਹੜੇ ਬਾਕੀ ਬਣੇ ਉਹ ਕਿਹੜਾ ਰਿਸ਼ਤੇਦਾਰ ਸੀਗੇ? ਉਹ ਕਿਹੜਾ ਕਿਸੇ ਲੀਡਰ ਦੇ ਰਿਸ਼ਤੇਦਾਰ ਸੀ? ਹੋਰ ਵੀ ਬਣੇ IAS ਤਾਂ।
ਸਵਾਲ ਉਹਨਾਂ ਦਾ ਕਹਿੰਦੇ ਕਿ ਪੁੱਤਰ ਦਾ ਸੀਗਾ ਕਿ ਉਹਨਾਂ ਨੂੰ ਸਾਈਡ ਕੀਤਾ ਤੇ ਤੁਹਾਡੇ ਇੱਕ ਹੋਰ ਕੋਈ ਅਕਾਲੀ ਦਲ ਦੇ ਲੀਡਰ ਸੀ, ਉਹਨਾਂ ਦੇ ਕਹਿੰਦੇ।
ਨਹੀਂ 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 ਨਹੀਂ, ਦੇਖੋ, ਕਾਹਲੋਂ ਸਾਹਿਬ ਦਾ ਬੇਟਾ ਸੀ, ਕਾਹਲੋਂ ਸਾਹਿਬ ਦੇ ਬੇਟੇ ਨੇ 5 ਵਾਰੀ ਟੈਸਟ ਦਿੱਤਾ, ਨਹੀਂ ਪਾਸ ਹੋਇਆ ਉੱਥੋਂ ਦਿੱਲੀੋਂ, ਤੇ ਫਿਰ ਆਪਾਂ ਹੀ ਕਰ ਲਈਏ। ਤੇ ਸਾਡੇ ਵਾਲੀ ਬੀਬੀ ਨੂੰ ਇੱਕ ਵਾਰੀ ਟਾਈਮ ਮਿਲਿਆ, ਇੱਕੇ ਵਾਰੀ ਚ ਨਿਕਲ ਗਈ ਉਹ।
ਪ੍ਰਕਾਸ਼ ਸਿੰਘ ਬਾਦਲ ਦਾ ਕੋਈ ਰੋਲ ਨਹੀਂ ਸੀਗਾ।
ਨਹੀਂ ਨਹੀਂ ਨਹੀਂ, ਕਿਸੇ ਦਾ ਰੋਲ ਨਹੀਂ। UPSC ਕਰਦੀ ਹੈ, ਡਿਪਟੀ ਡਾਇਰੈਕਟਰ ਸੀ ਉਹ ਪੰਚਾਇਤ ਮਹਿਕਮੇ ਦੇ ਵਿੱਚ, ਵੀਡੀਓ ਨਹੀਂ ਸੀਗੀ ਉਸ ਵੇਲੇ ਜਿਸ ਵੇਲੇ ਦਿੱਤਾ। ਤੇ 2 ਸਾਲ ਬਲਕਿ ਪਹਿਲਾਂ ਹੋ ਸਕਦਾ ਸੀ, ਲੇਟ ਕੀਤਾ।
ਬਾਦਲ ਨੇ ਇੱਥੋਂ ਤੱਕ ਕਹਿ ਦਿੱਤਾ, ਕਹਿੰਦੇ ਜਿਹੜੇ BJP ਜਾ ਰਹੇ ਉਹਨਾਂ ਨੂੰ ਆਪਣਾ DNA test ਕਰਾਉਣਾ ਚਾਹੀਦਾ।
ਚਲੋ ਕਰਾ ਲੈਣ ਟੈਸਟ, ਜਿਹੜੇ BJP ਨਾਲ ਹੁਣ ਤਾਂ ਯਾਰੀਆਂ ਰਹੀਆਂ ਉਹਨਾਂ ਦਾ ਕੀ ਹਾਲ ਹੋ ਗਿਆ? ਜਿਹੜੇ BJP ਜਾ ਕੇ ਕਾਹਦਾ DNA test ਕਰਾਉਣ ਉਹ? ਵੀ BJP 'ਚ ਜਾਣਾ ਕਿ ਨਹੀਂ ਜਾਣਾ ਉਹਦਾ ਟੈਸਟ ਕਰਾਉਣ, ਜਾਂ ਪੁੱਛ ਕੇ ਜਾਣਾ ਪ੍ਰਧਾਨ ਤੋਂ ਜੇ ਕਿਸੇ ਨੇ, ਜਿਹੜੇ ਨੇ ਜਾਣਾ ਜਾ ਵੜਦਾ, ਜਿਹਨੇ ਨਹੀਂ ਜਾਣਾ ਨਹੀਂ ਜਾਂਦਾ। ਇਹ ਹੁਣ ਤਾਂ ਹੀ BJP ਦਾ ਹੀ ਸਾਰਾ ਕੁਝ ਦਿੱਤਾ, ਖਾਂਦੇ ਪੀਂਦੇ ਰਿਹਾ, ਹੁਣ ਖਾ ਪੀ ਕੇ ਤਾਂ ਹਰਾਮ ਨਹੀਂ ਕਰਨਾ ਚਾਹੀਦਾ।
ਸੈਟਿੰਗ ਵੀ ਤੁਸੀਂ ਕਰਾਈ ਹੈ, ਕਹਿੰਦੇ ਨੂੰਹ ਪੁੱਤਰ ਨੂੰ ਵੀ ਤੁਸੀਂ ਉਹ ਭੇਜਿਆ, ਪਿੱਛੋਂ ਬੈਕਿੰਗ ਤੁਹਾਡੀ ਸੀ।
ਉਹ ਤਾਂ ਜੋ ਮਰਜ਼ੀ ਕਹੀ ਜਾਵੇ ਕਹਿਣ ਨੂੰ, ਫਿਰ ਮੇਰੇ ਤੇ ਕੋਈ ਤਲਵਾਰ ਤਾਂ ਨਹੀਂ ਸੀ ਮੈਨੂੰ ਜਾਣ ਤੋਂ। ਜੇ ਮੈਂ ਭੇਜਣਾ ਹੁੰਦਾ ਤੇ ਮੇਰੇ ਤੇ ਕੋਈ ਬੰਦੀ ਲੱਗੀ ਸੀ? ਮੈਂ ਆਪ ਹੀ ਜਾ ਵੜਦਾ, ਮੇਰੇ ਤੇ ਕੀ ਬੰਦੀ ਲੱਗੀ ਸੀ? ਮੈਂ ਤਾਂ ਗਿਆ ਹੀ ਨਹੀਂ। ਮੈਂ ਪਹਿਲਾ ਬੰਦਾ ਹੋਊਗਾ, ਤੁਸੀਂ ਇਤਿਹਾਸ 'ਚ ਕੱਢ ਲਓ ਵੀ ਕਿਸੇ ਦੇ ਨੂੰਹ ਪੁੱਤ ਇਲੈਕਸ਼ਨ ਲੜਦੇ ਹੋਣ, ਈਵਨ ਕਿਸੇ ਦਾ ਭਰਾ ਵੀ ਲੜਦਾ ਹੋਵੇ, ਲੋਕੀ ਤਾਂ ਵੀ ਨਾਲ ਤੁਰ ਜਾਂਦੇ ਆ। ਤੇ ਸਾਡੇ ਤਾਂ ਨੂੰਹ ਪੁੱਤ ਲੜਦੇ ਸੀ, ਮੈਂ ਤਾਂ ਤਾਂ ਵੀ ਨਹੀਂ ਗਿਆ।
ਸਭ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਧਾਰਮਿਕ ਤੇ ਰਾਜਨੀਤਿਕ ਕੋਈ ਸ਼ਖਸੀਅਤ ਜਿਹੜੀ ਹੈ ਉਹ ਲੀਡ ਕਰਨੀ ਚਾਹੀਦੀ ਹੈ। ਕੋਈ ਤੁਸੀਂ ਹਾਈਲਾਈਟ ਕੀਤੀ, ਕੋਈ ਅਜਿਹੀ ਆਇਡੈਂਟੀਫਾਈ ਕੀਤੀ ਲੀਡ, ਜਾਂ ਕਹਿੰਦੇ ਕਿ ਮਲੂਕਾ ਸਾਹਿਬ ਚਾਹੁੰਦੇ ਕਿ ਉਹ ਪ੍ਰਧਾਨ ਬਣਨਾ ਚਾਹੁੰਦੇ?
ਇਹ ਬਹੁਤ ਵੱਡਾ ਫੈਸਲਾ ਹੈ। ਨਾ ਮੈਂ ਪ੍ਰਧਾਨਗੀ ਦਾ ਕੈਂਡੀਡੇਟ ਆ, ਨਾ ਮੈਂ ਪ੍ਰਧਾਨ ਬਣਾ, ਨਾ ਮੈਨੂੰ ਲੋੜ ਆ, ਨਾ ਮੈਂ ਇੰਨਾ ਕਾਬਲ ਹੈ। ਤੇ ਇਹ ਤਾਂ ਸਾਰੀ ਪਾਰਟੀ ਬੈਠ ਕੇ ਜਥੇਬੰਦੀ ਜਿਹੜਾ ਵੀ ਕੋਈ ਫੈਸਲਾ ਕਰੂਗੀ, ਕੋਈ ਜਦੋਂ ਵੀ ਕੋਈ ਚੰਗਾ ਬੰਦਾ ਨਿਗਾਹ 'ਚ ਆ ਗਿਆ ਤੇ ਉਦੋਂ ਕਰ ਲਾਂਗੇ। ਹਲੇ ਤੱਕ ਕੋਈ ਫੈਸਲਾ ਨਹੀਂ ਹੋਇਆ ਕਿਸੇ ਦਾ।
ਤੁਸੀਂ ਪ੍ਰੈਸ ਕਾਨਫਰੰਸ ਕਿਹਾ ਕਿ ਸੁਖਬੀਰ ਬਾਦਲ ਨੇ ਮਾਫੀ ਨਹੀਂ ਮੰਗੀ, ਕੀ ਵਾਕਈ ਸੱਚ ਹੈ ਕਿ ਉਹ ਮਾਫੀ ਅਕਾਲ ਤਖਤ ਸਾਹਿਬ ਦੇ ਉੱਤੇ ਨਹੀਂ ਹੈ?
ਨਹੀਂ, ਮਾਫੀ ਨਹੀਂ ਹੁੰਦਾ ਜੀ, ਮੈਂ ਊਂ ਹੀ ਜਾ ਕੇ ਕਹਿ ਦਿਆਂ ਮੈਂ ਮਾਫੀ ਮੰਗਣਾ, ਉਹ ਨਹੀਂ ਸਿਸਟਮ ਹੈਗਾ। ਜਿਹੜਾ ਅਕਾਲ ਤਖਤ ਤੋਂ ਮਾਫੀ ਦਾ ਇੱਕ ਸਿਸਟਮ ਹੈ, ਜਿਹੜਾ ਬੀਬੀ ਜਗੀਰ ਕੌਰ ਨੇ ਤੁਹਾਨੂੰ ਦੱਸਤਾ ਸਾਰਾ, ਉਹੀ ਸਿਸਟਮ ਹੈ। ਜੇ ਮੰਗਣੀ ਹੈ ਤਾਂ ਫਿਰ ਉਸ ਲੋਟ ਮੰਗੋ, ਊਂ ਭਾਵੇਂ ਰੋਜ਼ ਮੰਗ ਲਓ, ਕੋਈ ਉਠਾਉਂਦਾ ਤਾਂ ਨਹੀਂ ਹੈਗਾ ਜਾ ਕੇ ਉੱਥੇ। ਆਪਾਂ ਮਾਫੀ ਤਾਂ ਭਾਵੇਂ ਇੱਥੇ ਗੁਰਦੁਆਰੇ 'ਚ ਮੰਗ ਲਓ ਜਾ ਕੇ, ਕੋਈ ਉਠਾਉਂਦਾ ਥੋੜ੍ਹਾ ਕਿਸੇ ਨੂੰ। ਮਾਫੀ ਮੰਗਣ ਤੋਂ ਥੋੜ੍ਹਾ ਬੰਦ ਕਰ।
ਜੇ ਇੰਨਾ ਕੁਝ ਚੱਲ ਰਿਹਾ ਸੀ ਮਲੂਕਾ ਸਾਹਿਬ ਤਾਂ ਕਿਉਂ ਚੁੱਪ ਰਹੇ? ਪਹਿਲਾਂ ਇਹ ਸਾਰੇ ਲੀਡਰ ਉਦੋਂ ਕਿਉਂ ਨਹੀਂ ਬੋਲੇ ਜਦੋਂ ਇਲੈਕਸ਼ਨਾਂ ਵੀ ਲੜ ਲਏ, ਇਹ 22 ਦੀਆਂ ਚੋਣਾਂ ਵੀ ਲੜ ਲਵੇ, ਇਹ 24 ਦੀਆਂ ਲੋਕ ਸਭਾ ਵੀ ਲੜ ਲਏ, ਉਦੋਂ ਕਿਉਂ ਨਹੀਂ ਬੋਲੇ, ਹੁਣ ਕਿਉਂ ਬੋਲਣਾ ਸ਼ੁਰੂ ਕਰ ਦਿੱਤਾ?
ਵੇਖੋ, ਅਸੀਂ ਤਾਂ 22 ਚ ਵੀ ਬੋਲੇ ਸੀ, ਅਸੀਂ ਤਾਂ 22 ਚ ਇਕੱਠੇ ਹੋ ਕੇ ਕਿਹਾ ਸੀ ਬਾਦਲ ਸਾਹਿਬ ਦੀ ਵੱਡਿਆਂ ਦੀ ਹਾਜ਼ਰੀ 'ਚ ਵੀ ਜੇ ਹੁਣ ਤੁਸੀਂ ਪਿੱਛੇ ਹਟ ਜਾਓ। ਅਸੀਂ ਤਾਂ ਉਦੋਂ ਵੀ ਕਿਹਾ ਸੀ ਜਾ ਕੇ ਰਖੜਾ ਸਾਹਿਬ, ਮੈਂ, ਬੀਬੀ ਜਗੀਰ ਕੌਰ, ਸਾਰਿਆਂ ਨੇ, ਸ਼ਰਨਜੀਤ ਢਿੱਲੋਂ। ਤੇ ਅਸੀਂ ਤਾਂ ਹੁਣ ਵੀ ਅਸੀਂ ਇਹ ਤਾਂ ਨਹੀਂ ਕਿਹਾ ਵੀ ਉਹਨੂੰ ਤੁਸੀਂ ਅਕਾਲੀ ਦਲ ਚੋਂ ਪਾਸੇ ਹਟ ਜਾਓ, ਕਿਸੇ ਨੂੰ ਹੋਰ ਮੌਕਾ ਦੇ ਦਿਓ, ਸ਼ਾਇਦ ਕੋਈ ਚੰਗਾ ਆ ਜੇ। ਕੋਈ ਜ਼ਰੂਰੀ ਨਹੀਂ, ਚੰਗਾ ਵੀ ਹੋ ਸਕਦਾ ਹੁੰਦਾ। ਕਈ ਵਾਰੀ ਬਦਲ ਲੈਂਦੇ ਆ। ਰਾਹੁਲ ਗਾਂਧੀ ਵੀ ਉਹਨੇ ਪ੍ਰਧਾਨ ਖੜਗੇ ਬਣਾ ਹੀ ਦਿੱਤਾ ਤੇ ਪਾਰਟੀ ਦੇ ਰਿਜ਼ਲਟ ਚੰਗੇ ਆ ਗਏ।
ਬਾਈ 'ਚ ਵੀ ਇਹ ਜ਼ਿਕਰ ਕੀਤਾ ਸੀ ਕਿ ਕੋਸ਼ਿਸ਼ਾਂ ਪ੍ਰਧਾਨ ਨੂੰ ਮਿਲਣ ਦੇ ਕਰਦੇ ਹੁੰਦੇ ਹਾਂ ਅਸੀਂ, ਪਰ ਕਦੀ ਮੁਲਾਕਾਤ ਨਹੀਂ ਹੋਈ। ਪ੍ਰਧਾਨ ਲੇਟ ਉੱਠਦਾ, ਕਹਿੰਦੇ ਕਿ ਪ੍ਰਧਾਨ ਫੋਨ ਨਹੀਂ ਚੱਕਦਾ। ਕੀ ਵਾਕਈ ਸੱਚਾਈ?
ਉਹ ਗੱਲ ਹੋਰ ਹੈ, ਇਹ ਤੁਸੀਂ ਪਾਸੇ ਹੋਰ ਪਾਸੇ ਲਿਜਾਂਦੇ ਆ, ਇਹ ਨਹੀਂ ਹੈਗੀ ਗੱਲ। ਮੈਨੂੰ ਪੁੱਛਿਆ ਸੀ ਪ੍ਰਧਾਨ ਕਿੰਨੇ ਵਜੇ ਲੋਕਾਂ ਨੂੰ ਉੱਠਦਾ ਮਿਲਣ ਲੱਗਦਾ, ਮੈਂ ਕਿਹਾ 12 ਵਜੇ। ਉਹ ਗੱਲ ਠੀਕ ਸੀਗੀ, ਉਹਦੇ 'ਚ ਕੀ ਰੌਲਾ? ਚਲੋ ਹੁਣ ਬਹੁਤ ਹੋ ਗਿਆ, ਹੋਰ ਨੂੰ ਕਰ ਦੇ ਦਿਓ ਟਾਈਮ।
ਕੀ ਲੱਗਦਾ ਹੈ ਕਿ ਹੁਣ ਤੁਸੀਂ ਪਾਰਟੀ ਦੇ ਵਿੱਚ ਰਹੋਗੇ? ਕਿਉਂਕਿ ਜੇ ਉਧਰਲੇ ਪਾਸੋਂ ਕੋਈ ਫੈਸਲਾ ਆ ਜਾਂਦਾ ਹੈ, ਹਾਲਾਂਕਿ ਤੁਸੀਂ ਡਿਸਪਲਿਨਰੀ ਕਮੇਟੀ ਦੇ ਮੈਂਬਰ ਰਹੇ ਸੀ, ਤੁਸੀਂ ਬਹੁਤਿਆਂ ਨੂੰ ਬਾਹਰ ਕੱਢਿਆ, ਜੇ ਹੁਣ ਤੁਹਾਨੂੰ ਉਹ ਬਾਹਰ ਦਾ ਰਸਤਾ ਦਿਖਾਉਂਦੇ ਨੇ, ਸ਼ਾਇਦ ਬੀਬੀ ਜਗੀਰ ਕੌਰ ਉਹਨਾਂ ਨੂੰ ਵੀ ਬਾਹਰ ਦਾ ਰਸਤਾ ਤੁਹਾਡੇ ਵੱਲੋਂ ਹੀ ਦਿਖਾਇਆ ਗਿਆ ਸੀ, ਤੁਹਾਡੇ ਤੋਂ ਥਰੂ ਦਿਖਾਇਆ ਗਿਆ।
ਤੁਸੀਂ ਤਾਂ ਉਲਟ ਗੱਲਾਂ ਕਰੀ ਜਾਂਦੇ ਹੋ। ਪਾਰਟੀ ਜਿਹੜੀ ਡਿਸਪਲਿਨਰੀ ਕਮੇਟੀ ਹੈ, ਜਿਹੜਾ ਮੈਂ ਕਹਿੰਦਾ ਸੀ, ਮੈਂ ਸਾਫ਼ ਕਹਿਤਾ ਸੀ ਕਿ ਮੈਂ ਕਿਸੇ ਨੂੰ ਸਿੱਧਾ ਨਹੀਂ ਕੱਢਣਾ, ਮੈਂ ਬੰਦੇ ਨੂੰ ਨੋਟਿਸ ਦੇਊਂਗਾ, ਉਹ ਆ ਕੇ ਜਵਾਬ ਦੇਊਗਾ, ਇੱਕ ਨਹੀਂ ਦੋ ਦੋ ਵਾਰੀ ਨੋਟਿਸ ਦੇਊਂਗਾ। ਉਹ ਤਾਂ ਫਿਰ ਸੁਣਾਂਗੇ ਉਹਨੂੰ, ਸੁਣ ਕੇ ਜੇ ਉਹਨੇ ਨਹੀਂ ਆ ਕੇ ਆਪਦੀ ਤਸੱਲੀ ਕਰਾਊਗਾ ਤਾਂ ਅਸੀਂ ਉਹਨੂੰ ਪਾਰਟੀ ਚੋਂ ਨਹੀਂ ਕੱਢਾਂਗੇ। ਜਿਹੜਾ ਨਹੀਂ
ਆਪਣੇ ਫੈਸਲੇ ਹੁੰਦੇ ਸੀ ਜਾਂ ਉੱਪਰੋਂ ਪ੍ਰਧਾਨ ਹੋਣੀ ਕਹਿੰਦੇ ਹੁੰਦੇ ਸੀ ਕਿ
ਨਹੀਂ, ਮੇਰੇ ਆਪਣੇ ਫੈਸਲੇ ਸੀ, ਮੇਰੇ ਆਪਣੇ ਫੈਸਲੇ।
ਪ੍ਰੈਸ਼ਰਾਈਜ਼ ਕਦੀ ਕਰਦੇ ਸੀ?
ਸੀ ਵੀ ਕੱਢ ਦਿਓ ਹੁਣੇ, ਮੈਂ ਕਿਹਾ ਨਹੀਂ।
ਹੋਰ ਵੀ ਕਈ ਕੰਮਾਂ ਨੂੰ ਲੈ ਕੇ ਪ੍ਰੈਸ਼ਰਾਈਜ਼ ਕਰਦੇ ਸੀ ਸੁਖਬੀਰ ਬਾਦਲ?
ਕੋਈ ਜ਼ਰੂਰੀ ਹੈ ਪ੍ਰੈਸ਼ਰ ਮੰਨਣਾ? ਆਪਣੀ ਮਰਜ਼ੀ ਹੈ, ਆਪਾਂ ਕੋਈ ਪ੍ਰੈਸ਼ਰ ਮੰਨੀਏ ਹਰੇਕ ਬੰਦੇ ਦਾ, ਕਈ ਮੰਨ ਵੀ ਲੈਂਦੇ ਹੋਣੇ ਆ। ਆਪਾਂ ਇਹ ਨਹੀਂ ਸਾਰਾ, ਆਪਾਂ ਆਪਦੇ ਜ਼ਿੰਮੇਵਾਰ ਆ ਸਾਰਿਆਂ ਦੇ ਤਾਂ ਨਹੀਂ।
ਅਖੀਰਲਾ ਮੇਰਾ ਸਵਾਲ ਹੈ, ਅਖੀਰਲਾ ਸਵਾਲ ਲੈ ਲਓ, ਅਖੀਰਲਾ ਸਵਾਲ ਲੈ ਲਓ।
ਬਹੁਤ ਆਖਿਰ ਬਹੁਤ ਹੋ ਗਿਆ ਹੁਣ ਸਾਡੀ ਤੁਸੀਂ ਵੀ ਸਾਡੀ ਮੰਨ ਲਿਆ ਕਰੋ।
ਮਲੂਕਾ ਸਾਹਿਬ, ਕੀ ਚਾਹੁੰਦੇ ਕੀ ਹੋ, ਚਾਹੁੰਦੇ ਕੀ ਹੋ? ਮੈਂ ਇਹੀ ਪੁੱਛ ਰਿਹਾ, ਤੁਸੀਂ ਕੀ ਚਾਹੁੰਦੇ ਹੋ?
ਮੈਂ ਕੁਝ ਨਹੀਂ ਚਾਹੁੰਦਾ, ਮੈਂ ਕੁਝ ਨਹੀਂ, ਮੈਂ ਕੋਈ ਨੋ ਕਮੈਂਟ,
ਇੱਕ ਤਰੀਕ ਨੂੰ ਕੀ ਚਾਹੁੰਦੇ ਹੋ, ਕੀ ਹੋਵੋਗੇ ਤੁਸੀਂ?
no comment, no comment.
ਠੀਕ ਹੈ, ਤਾਂ Sikandar Singh Maluka ਸਾਡੇ ਨਾਲ ਜੁੜੇ, ਜਿਸ ਦੇ ਵਿੱਚ ਉਹਨਾਂ ਨੇ ਤਮਾਮ ਉਹ ਚੀਜ਼ਾਂ ਦਾ ਜ਼ਿਕਰ ਕੀਤਾ, ਜਿਸ ਤਰੀਕੇ ਨਾਲ ਲੋਕ ਸਭਾ ਚੋਣਾਂ ਹੋਈਆਂ ਉਸ ਦਾ ਜ਼ਿਕਰ ਕਰਦੇ ਨੇ ਔਰ ਕਹਿ ਰਹੇ ਨੇ ਕਿ ਜੋ ਵੀ ਚੀਜ਼ਾਂ ਹੋਈਆਂ ਉਸ ਨੂੰ ਅਸੀਂ ਆਬਜ਼ਰਵ ਕਰ ਰਹੇ ਸੀ, ਪਰ ਫੈਸਲਾ ਹੁਣ ਲਿੱਤਾ ਹੈ, ਤਾਂ ਦੇਖਣਾ ਹੋਊਗਾ ਅੱਗੇ ਕੀ ਬਣਦਾ ਨਜ਼ਰ ਆਉਂਦਾ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro Punjab TV.